ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡਾ ਜੀ ਇਹ ਉਪਰਾਲਾ ਇਹ ਆਹ ਚੀਜ਼ ਹੈ ਵੀ ਅਸੀਂ ਆਪਦੀ ਕਮਾਈ ਚੋਂ ਦਸਵੰਧ ਕੱਢ ਕੇ ਸਾਰੇ ਭਰਾ ਲੱਗੇ ਆ। ਸੋ ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ, ਠੀਕ ਆ, ਉਹ ਆਹ ਕੰਮ ਕਰਨ ਤੇ ਆਪਾਂ ਪੰਜਾਬ ਦੇ ਬੱਚੇ ਹੀ ਪੰਜਾਬ ਨਾਲ ਖੜਨਗੇ। ਸੋ ਇਹ ਭਰਾਵਾਂ ਨੇ ਮੈਨੂੰ ਬਹੁਤ ਆਖਿਆ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ, ਵੀ ਤੁਹਾਨੂੰ ਇੱਥੇ ਜਾਣਾ ਚਾਹੀਦਾ। ਤੇ ਇੱਕ ਆਪਣਾ ਭਰਾ ਆ ਖੁਸ਼ੀ ਦੁੱਗਾ, ਵੀ ਜਾਣਾ ਚਾਹੀਦਾ। ਅਸੀਂ ਜਦੋਂ ਗਏ ਤੇ ਸਾਨੂੰ ਵਾਕਈ ਲੱਗਿਆ ਵੀ ਯਾਰ ਘਰ ਵੀ ਸਾਨੂੰ ਨਾਲ ਖੜਨਾ ਚਾਹੀਦਾ। ਸੋ ਅਸੀਂ ਵੀ ਖੜੇ। ਸੋ ਸਾਡੀਆਂ ਭੈਣਾਂ ਨੂੰ ਵੀ ਹੋਰ ਮਿਹਨਤ ਕਰੋ, ਜਿੰਨੇ ਜੋਗੇ ਹੋਏ ਤੁਹਾਡੇ ਨਾਲ ਖੜਾਂਗੇ। ਹਰ ਪੰਜਾਬ ਦੀ ਭੈਣ ਨਾਲ, ਹਰ ਪੰਜਾਬ ਦੀ ਧੀ ਨਾਲ, ਜਿਹੜੀ ਮਿਹਨਤ ਕਰਦੀ ਹੈ, ਜਿਹੜੀ ਪੰਜਾਬ ਦਾ ਨਾਂ ਰੋਸ਼ਨ ਕਰ। ਪੰਜਾਬ ਕੱਲਾ ਨਹੀਂ, ਹਰਿਆਣਾ ਵੀ ਬਈ। ਜਿੰਨੇ ਜਿਹੜੇ ਸਹਿੰਦੇ ਨੇ ਉਹ ਆਪਣੇ ਬੱਚਿਆਂ ਨਾਲ, ਜਿਹੜੇ ਵੀ ਪੰਜਾਬ ਦੇ ਮਿਹਨਤ ਕਰ ਰਹੇ ਨੇ, ਹਨਾ, ਆਪਾਂ ਕਿਸਾਨਾਂ ਨਾਲ ਖੜੇ, ਸਾਰਿਆਂ ਨਾਲ ਆਪਣਾ ਫਰਜ਼ ਆ। ਆਪਾਂ ਪੰਜਾਬ ਦੇ ਜਵਾਕ ਆ ਵੀਰੇ। ਹਾਂ, ਅਸੀਂ ਸੌ ਟਰੈਕਟਰ ਪੂਰਾ ਕੀਤਾ, ਇਕਵੰਜਾ ਦੇਤੇ ਆ, ਬਾਕੀ ਰਹਿੰਦੇ ਆ, ਬਾਕੀ ਦੇਣੇ ਆ। ਹੋਰ ਪੈਸਾ ਆਊਗਾ ਕੋਈ ਨਹੀਂ, ਹੋਰ ਦੇ ਦਿਆਂਗੇ।
ਤੇ ਬ੍ਰਦਰ, ਉਹ ਤਾਂ ਜਿਹੜਾ ਸਾਨੂੰ ਪਤਾ ਹੀ ਹੈ, ਸਾਰਾ ਮੀਡੀਆ ਅਸੀਂ ਪਹਿਲਾਂ ਹੀ ਦੱਸ ਚੁੱਕੇ ਸੀ। ਇਹ ਜਿਹੜੀ ਗੁੱਡੀਆਂ ਦੀ ਸੀਗੀਆਂ ਹੁੰਦਲ ਬਾਈ, ਇਹਨਾਂ ਨੇ ਮਨਕੀਰਤ ਨੇ ਗੱਡੀ ਕਹੀ ਸੀਗੀ, ਹੜ੍ਹ ਪੀੜਤਾਂ ਦੌਰਾਨ ਉੱਥੇ ਕਹਿ ਕੇ ਆਏ ਸੀਗੇ ਵੀ ਸਨਮਾਨ ਕਰਨਾ ਸੀ, ਤੇ ਉਹ ਅੱਜ ਗੱਡੀ ਅੱਜ ਇਹਨਾਂ ਨੂੰ ਉਰੇ ਸਿੰਘ ਸ਼ਹੀਦਾਂ ਗੁਰੂ ਘਰ ਚ ਬੁਲਾ ਕੇ ਇਹਨਾਂ ਦਾ ਸਨਮਾਨ ਮਾਨ ਸਨਮਾਨ ਕਰਨਾ ਸੀ, ਉਹ ਅੱਜ ਇਹਨਾਂ ਨੂੰ ਦੇ ਰਹੇ ਆ।
ਹਾਂਜੀ, ਆਪਾਂ ਨੇ ਜਦੋਂ ਇਹਨਾਂ ਦੇ ਘਰ ਦੀ ਪ੍ਰੋਬਲਮ ਆਈ ਹੈ, ਉਦੋਂ ਅਸੀਂ ਘਰ ਵਾਸਤੇ ਇਹਨਾਂ ਨੂੰ ਜੋ ਇਹਨਾਂ ਦੀ ਮਦਦ ਕਰਕੇ ਆਏ ਸੀਗੇ ਉੱਥੇ। ਉੱਥੇ ਇਹ ਗੁੜੀਆ ਨੂੰ ਕਹਿ ਕੇ ਆਏ ਸੀਗੇ ਵੀ ਜੋ ਵੀ ਭਾਈ ਤੇਰੇ ਘਰ ਦਾ ਲੱਗੂਗਾ ਅਸੀਂ ਤੇਰੇ ਨਾਲ ਖੜੇ, ਬਾਕੀ ਤੇਰੇ ਵਿਆਹ ਨੂੰ ਗੱਡੀ ਮੇਰੇ ਵੱਲੋਂ, ਮੈਂ ਕਿਹਾ ਸੀ ਵੀ ਮੈਂ ਦਊਂਗਾ। ਉਤੋਂ ਫਿਰ ਤਾਂ ਕਰਕੇ ਟੂਰਨਾਮੈਂਟ ਨੂੰ ਆਪਾਂ ਦੇਣੀ ਸੀ ਉੱਥੇ, ਚਲੋ ਜਵਾਕ ਦਾ ਉਹ ਹੋ ਗਿਆ, ਆਪਣਾ ਨੁਕਸਾਨ ਹੋ ਗਿਆ, ਉਹ ਚੀਜ਼ ਕਰਕੇ ਅਸੀਂ ਫਿਰ ਹੁਣ ਰੱਖਿਆ ਸੀ ਵੀ ਅੱਜ ਦਾ ਦਿਨ ਗੁਰੂ ਘਰ 'ਚ ਵੀ ਗੱਡੀ ਨਾਲ, ਚਲੋ ਜੋ ਕਿਹਾ ਹੋਇਆ। ਇਹਨਾਂ ਦੀ ਗੱਡੀ ਲਈ ਖੜੀ ਸੀਗੀ, ਤਾਂ ਇਹਨਾਂ ਨੂੰ ਕਿਹਾ ਵੀ ਭਾਈ ਗੱਡੀ ਲੈ ਕੇ ਜਾਓ, ਤਾਂ ਅੱਜ ਇਹਨਾਂ ਨੂੰ ਬੁਲਾ ਕੇ ਜੀ ਗੱਡੀ ਨਾਲ ਸਨਮਾਨ ਕਰਨਾ।